ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅੱਲ੍ਹੜ ਜਿਹਾ ਮੁੰਡਾ ਚੜ੍ਹਦੀ ਜਵਾਨੀ ਵਿੱਚ ਆਪਣੀ ਮਾਂ ਨੂੰ ਕਹਿੰਦਾ ਕਹਿੰਦਾ ਮਾਂ, ਮੇਰੀ ਘੋੜੀ ਜਿਹੜੀ ਹੈ ਨਾ ਸਭ ਤੋਂ ਜ਼ਿਆਦਾ ਭੱਜਦੀ ਹੈ। ਤੇ ਮਾਂ ਬੜੀ ਸਿਆਣੀ ਸੀ, ਕਹਿੰਦੀ ਪੁੱਤ ਤੇਰੀ ਘੋੜੀ ਤੇਰੇ ਖੇਤਾਂ ਵਿੱਚ, ਤੇਰੇ ਪਿੰਡ ਵਿੱਚ ਭੱਜਣ ਜਾਣਦੀ ਹੈ, ਜਦੋਂ ਬਗਾਨੇ ਪੁੱਤਾਂ ਦੇ ਨਾਲ ਕਿਸੇ ਮੇਲੇ ਤੇ ਭਜਾਵੇਂਗਾ ਨਾ, ਉਦੋਂ ਪਤਾ ਲੱਗੂ ਘੋੜੀ ਕਿਹਦੀ ਵੱਧ ਭੱਜਦੀ ਹੈ। ਮੈਂ ਅੱਜ ਗੱਲ ਕਰ ਰਿਹਾ ਪ੍ਰਤਾਪ ਸਿੰਘ ਬਾਜਵਾ, ਜਿਹੜਾ ਕਾਂਗਰਸ ਪਾਰਟੀ ਵੱਲੋਂ ਇੱਕ ਸ਼ੋਸ਼ਾ ਛੱਡਿਆ ਗਿਆ। ਕਹਿੰਦੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਤੇ ਰਾਜੇ ਵੜਿੰਗ ਦਾ ਵੀ ਹੋਵੇਗਾ ਸਾਥ। ਜਾਣੀ ਕਿ ਉਹ ਬੱਚਾ ਹੈ, ਉਹ ਦੌੜ ਵਿੱਚ ਸੀ ਕਿ ਮੁੱਖ ਮੰਤਰੀ ਮੈਂ ਬਣਾਂ, ਜਾਣੀ ਕਿ ਉਹਨੂੰ ਕਹਿਤਾ ਵੀ ਆਹ ਚੱਕ ਕੁਲਫੀ ਤੇ ਆਹ ਚੱਕ ਕੀ ਕਹਿੰਦੇ ਉਹਨੂੰ ਜਿਹੜੇ ਬੱਚੇ ਖਾਂਦੇ ਹੁੰਦੇ ਚਾਕਲੇਟ, ਖਾਈ ਚੱਲ ਤੇ ਤੈਨੂੰ ਨਾਲ ਹੀ ਰੱਖਾਂਗੇ। ਪਰ ਜਨਾਬ ਮੈਂ ਜਿਹੜੀ ਗੱਲ ਕਰਨੀ ਹੈ ਨਾ, ਜੇ ਜੰਨ ਚੜ੍ਹੇ ਨਹੀਂ ਤਾਂ ਚੜ੍ਹਦਿਆਂ ਨੂੰ ਵੇਖ ਲੈਣਾ ਚਾਹੀਦਾ। ਹਾਲਾਂਕਿ ਜਿਹੜੇ ਕਾਂਗਰਸ ਦੇ ਲੀਡਰ ਨੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹ ਵਿਆਹੇ ਵਰੇ ਨੇ ਸੁੱਖ ਨਾਲ, ਪੋਤੇ ਦੋਹਤਿਆਂ ਵਾਲੇ ਨੇ। ਖੈਰ ਰਾਜਾ ਵੜਿੰਗ ਤਾਂ ਹਲੇ ਪੋਤੇ ਦੋਹਤਿਆਂ ਵਾਲਾ ਨਹੀਂ ਹੈਗਾ, ਪਰ ਹੋਰ ਤਾਂ ਸਾਰੇ ਹੈਗੇ ਆ ਤਕਰੀਬਨ। ਇਹਨਾਂ ਨੂੰ ਮੈਂ ਜਿਹੜੀ ਅੱਜ ਨਸੀਹਤ ਦੇਣੀ ਆ ਉਹ ਇਹ ਦੇਣੀ ਹੈ, ਕੰਨ ਖੋਲ੍ਹ ਕੇ, ਜੇ ਕਿਸੇ ਨੂੰ ਉੱਚਾ ਸੁਣਦਾ ਤਾਂ ਜਿਹੜੀ ਡਾਕਟਰ ਮਸ਼ੀਨ ਲਾਉਂਦੇ ਨੇ ਸੁਣਨ ਵਾਸਤੇ ਉਹ ਲਾ ਲਿਓ। ਮੇਰੀ ਸ਼ਕਲ ਤੁਸੀਂ ਸਾਰੇ ਮੀਡੀਆ ਤੇ ਦੇਖਦੇ ਹੋ, ਸਭ ਨੂੰ ਪਤਾ ਵੀ ਮੈਂ ਤੇਲ ਕਿੱਦਾਂ ਦੇਣਾ, ਇਹ ਦੱਸਣ ਦੀ ਲੋੜ ਨਹੀਂ। ਇਹ ਗੱਲ ਚੇਤੇ ਰੱਖਿਓ, ਪੰਜਾਬ ਦਾ ਮੁੱਖ ਮੰਤਰੀ ਮਾਲਵੇ ਵਿੱਚੋਂ ਬਣਨਾ, ਇਹ ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ। ਜਿਹਨੂੰ ਵੀ ਮੁੱਖ ਮੰਤਰੀ ਬਣਾਉਣਾ ਹੈ ਉਹ ਮਾਲਵੇ ਦੇ ਲੋਕਾਂ ਨੇ ਬਣਾਉਣਾ, ਇਹ ਗੱਲ ਪੱਲੇ ਬੰਨ੍ਹ ਲਿਓ। ਹੁਣ ਇਹਨਾਂ ਨੇ ਇਹ ਸ਼ੋਸ਼ਾ ਛੱਡਿਆ ਕਿਉਂ ਹੈ ਵੀ ਪ੍ਰਤਾਪ ਸਿੰਘ ਬਾਜਵਾ ਚਰਚਾ ਵਿੱਚ ਆ ਗਏ। ਉਹ ਜਿਹੜਾ ਬੰਬਾਂ ਵਾਲਾ ਬਿਆਨ ਦਿੱਤਾ ਸੀ ਵੀ ਲੋਕ ਸਹਿਮ ਜਾਣਗੇ, ਲੋਕ ਡਰ ਜਾਣਗੇ ਵੀ ਅੱਤਵਾਦ ਦਾ ਮਾਹੌਲ ਨਾ ਆ ਜੇ ਕਿਤੇ, ਇਹ ਚਿਹਰਾ ਤਾਂ ਐਲਾਨ ਦਿੱਤਾ ਗਿਆ। ਅੱਛਾ, ਇਹਦੇ ਨਾਲ ਨਾ ਉਹ ਜਿਵੇਂ ਡਾਕਟਰ ਕਹਿੰਦੇ ਹੁੰਦੇ ਆ, ਚਲੋ ਡਾਕਟਰਾਂ ਵਾਲੀ ਜਿਹੜੇ ਕਹਾਵਤ ਆ ਫਿੱਟ ਨਹੀਂ ਆਉਣੀ, ਫਿਰ ਕਹਿਣਾ ਤੂੰ ਤੂੰ ਕਿਹੜਾ ਐਮ ਬੀ ਬੀ ਐਸ ਕੀਤੀ ਹੋਈ ਹੈ, ਤੂੰ ਕਿਹੜਾ ਐਮ ਡੀ ਹੈ, ਫਿਰ ਇਹ ਕਹਿਣਾ। ਇੱਕ ਹੋਰ ਉਦਾਹਰਨ ਦੇ ਦਿੰਦਾ, ਗੁਰਮਤਿ ਵਿੱਚੋਂ ਦੇ ਦਿੰਦਾ, ਕਥਾ ਕਹਾਣੀਆਂ ਵਿੱਚੋਂ। ਕਹਿੰਦੇ ਕੋਈ ਗਰੀਬ ਜਿਹਾ ਪਰਿਵਾਰ ਸੀ, ਉਹ ਕਿਸੇ ਪਖੰਡੀ ਬਾਬੇ ਕੋਲੇ ਚਲਾ ਗਿਆ ਤੇ ਜਾ ਕੇ ਕਹਿੰਦਾ, ਬਾਬਾ ਜੀ ਮੈਂ ਗਰੀਬ ਹਾਂ, ਕਿਰਪਾ ਕਰੋ, ਤੋਰੀ ਫੁਲਕਾ ਵਧੀਆ ਚੱਲ ਪਏ, ਅਮੀਰੀ ਆ ਜੇ। ਅੱਗੋਂ ਬਾਬਾ ਕਹਿੰਦਾ ਕਹਿੰਦਾ ਵੀ ਤੁਹਾਨੂੰ ਮਿਲਣਾ ਬਹੁਤ ਕੁਛ ਹੈ, ਜੋ ਮੰਗੋਗੇ ਉਹੀ ਮਿਲ ਜੂ, ਬੋਲੋ ਕੀ ਚਾਹੁੰਦੇ ਹੋ? ਪਰ ਕਹਿੰਦੇ ਗੱਲ ਚੇਤੇ ਰੱਖਿਓ, ਜਿੰਨਾ ਕੁਝ ਤੁਹਾਨੂੰ ਮਿਲਣਾ ਨਾ, ਤੁਹਾਡੇ ਗੁਆਂਢੀ ਨੂੰ ਉਦੋਂ ਜ਼ਿਆਦਾ ਮਿਲੂ, ਤੁਹਾਡੇ ਗੁਆਂਢੀ ਨੂੰ ਦੁੱਗਣਾ ਮਿਲੂ। ਗੁਆਂਢੀ ਪਹਿਲੇ ਹੀ ਅਮੀਰ ਸੀ, ਉਹ ਜਿਹੜਾ ਮੰਗਣ ਗਿਆ ਸੀ ਉਹਨੇ ਆਖਿਆ ਵੀ ਹੁਣ ਕੀ ਮੰਗੀਏ, ਗੁਆਂਢੀ ਤਾਂ ਸਾਡਾ ਪਹਿਲਾਂ ਹੀ ਅਮੀਰ ਹੈ, ਅਸੀਂ ਗਰੀਬ ਹਾਂ, ਜੇ ਸਾਨੂੰ ਲੱਖ ਮਿਲੂ ਤਾਂ ਗੁਆਂਢੀ ਨੂੰ ਤਾਂ ਦੋ ਲੱਖ ਮਿਲੂ। ਉਹ ਸੋਚ ਕੇ ਕਹਿੰਦਾ ਚਲੋ ਜੇ ਕੁਝ ਦੇਣਾ ਹੀ ਹੈ ਤਾਂ ਇੱਕ ਅੱਖ ਤੋਂ ਮੈਨੂੰ ਕਾਣਾ ਕਰ ਦਿਓ, ਅੰਨ੍ਹਾ ਕਰ ਦਿਓ, ਮਤਲਬ ਕਿ ਇੱਕ ਅੱਖ ਚਲੀ ਜਾਵੇ। ਹੁਣ ਮਤਲਬ ਕੀ ਸੀ ਵੀ ਮੈਂ ਇੱਕ ਅੱਖ ਤੋਂ ਕਾਣਾ ਹੂੰ, ਗੁਆਂਢੀ ਦੇ ਦੋਨੇ ਜਾਣਗੇ। ਇਹ ਕਰਤੂਤ ਜਿਹੜੀ ਹੈ ਨਾ ਫਿੱਟ ਬਹਿੰਦੀ ਹੈ। ਹਾਲਾਂਕਿ ਇਹ ਕਲਪਨਾ ਹੈ, ਸਾਡੇ ਕਥਾਵਾਚਕ ਜਾਂ ਜਿਹੜੇ ਆ ਲੀਡਰ ਗੱਪਾਂ ਸੜੱਪਾਂ ਮਾਰਦੇ ਹੁੰਦੇ ਸਟੇਜਾਂ ਤੇ, ਇਹ ਉਹਨਾਂ ਦੀਆਂ ਸੁਣਾਈਆਂ ਹੋਈਆਂ ਨੇ। ਹੁਣ ਇਹਦੇ ਵਿੱਚ ਰਾਹ ਪੱਧਰਾ ਕਿਹਦਾ ਹੋਣਾ, ਇਹ ਗੱਲ ਚੇਤੇ ਰੱਖਿਓ। ਮੈਨੂੰ ਪਤਾ ਹੈ ਮੇਰੇ ਤੇ ਗਾਲ ਜ਼ਰੂਰ ਵਰਨੀ ਹੈ। ਹੁਣ ਜਿਹੜੀ ਇਹ ਇਹਨਾਂ ਦੀ ਗੇਮ ਹੈ ਨਾ ਕਾਂਗਰਸ ਦੀ, ਕਿ ਪ੍ਰਤਾਪ ਸਿੰਘ ਬਾਜਵੇ ਨੂੰ ਚਿਹਰਾ ਬਣਾ ਦਈਏ ਕਾਂਗਰਸ ਦਾ ਮੁੱਖ ਮੰਤਰੀ ਲਈ ਦੋ ਹਜ਼ਾਰ ਸਤਾਈ ਲਈ, ਇਹਦੇ ਵਿੱਚ ਰਾਹ ਪੱਧਰਾ ਕਿਹਦਾ ਹੋ ਰਿਹਾ? ਕਿਉਂਕਿ ਭਗਵੰਤ ਮਾਨ ਦਾ ਤਾਂ ਪਤਾ ਕੋਈ ਨਹੀਂ, ਉਹਦੇ ਕੋਲੇ ਗ੍ਰੀਨ ਕਾਰਡ ਹੈਗਾ ਅਮਰੀਕਾ ਦਾ। ਜਦੋਂ ਪਤਾ ਲੱਗਿਆ ਵੀ ਈਡੀ ਆਉਣ ਵਾਲੀ ਹੈ ਪੰਜਾਬ ਨੂੰ, ਉਹਦਾ ਸ਼ਾਇਦ ਟਿਕਟ ਵੀ ਲੈ ਕੇ ਰੱਖੀ ਹੋਣੀ ਹੈ, ਉਹਦੀ ਉੱਡ ਜਾਣਾ ਮਾਂ ਦੇ ਪੁੱਤ ਨੇ। ਉਹ ਜਿਹੜਾ ਹੈ ਕਹਿੰਦੇ ਨਾ ਤਲਾਕ ਹੋਇਆ ਹੋਇਆ ਅਮਰੀਕਾ ਵਾਲੀ ਘਰ ਵਾਲੀ ਨਾਲ, ਉਹ ਤਲਾਕ ਤਲੂਕ ਦਾ ਇੱਕ ਡਰਾਮਾ ਸੀ, ਉਹਦੀ ਪਤਾ ਲੱਗੂ ਵੀ ਭਗਵੰਤ ਮਾਨ ਦੇ ਟਰੱਕ ਚੱਲਦੇ ਨੇ, ਪੰਪ ਪਾਏ ਨੇ ਉੱਥੇ, ਪਤਾ ਹੀ ਹੈ, ਉੱਥੇ ਸਬਵੇ ਚੱਲਦਾ, ਉੱਥੇ ਪੀਜ਼ਾ ਹੱਟ ਚੱਲਦੀ ਹੈ, ਉੱਥੇ ਬਹੁਤ ਵੱਡੀ ਟਰਾਂਸਪੋਰਟ ਖੋਲ੍ਹ ਲਈ, ਪਤਾ ਉਦੋਂ ਹੀ ਲੱਗੂ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਖਾਨੇ 'ਚ ਪੈ ਗਈ ਹੋਣੀ ਹੈ ਵੀ ਝਾੜੂ ਵਾਲੇ ਦਾ ਜਲੂਸ ਨਿਕਲ ਚੁੱਕਾ ਹੈ ਦੋ ਹਜ਼ਾਰ ਸਤਾਈ ਤੱਕ, ਜਿਵੇਂ ਕਹਿੰਦੇ ਝਾੜੂ ਤੀਲਾ ਤੀਲਾ ਕਰ ਦੇਣਾ, ਹੋ ਜਾਣਾ। ਤੇ ਰਾਹ ਪੱਧਰਾ ਕਿੱਦਾਂ ਹੋਣਾ? ਸੁਖਬੀਰ ਬਾਦਲ ਦਾ।
ਕਿਉਂਕਿ ਪਤਾ ਹੈ ਵੀ ਜਿਹੜਾ ਮੁੱਖ ਮੰਤਰੀ ਬਣਨਾ ਹੈ ਉਹ ਮਾਲਵੇ ਤੋਂ ਬਣਨਾ ਹੈ, ਤੇ ਮਾਲਵੇ ਤੋਂ ਕੌਣ ਹੈ? ਸੁਖਬੀਰ ਸਿੰਘ ਬਾਦਲ ਹੈ। ਤੇ ਬਾਜਵਾ ਸਾਹਿਬ ਤੁਹਾਡਾ ਤੁਹਾਡਾ ਕਰੇ ਜਾਣਗੇ। ਇਹ ਜਿਹੜੀ ਸਟੇਟਮੈਂਟ ਆਈ ਹੈ ਨਾ, ਜਾਂ ਪੋਸਟ ਘੁੰਮ ਰਹੀ ਹੈ ਕਿ ਕਾਂਗਰਸ ਨੇ ਦਾਅਵਾ ਪੇਸ਼ ਕੀਤਾ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦਾ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਇਹ ਕਿਉਂ ਕਿਹਾ? ਕਿਉਂਕਿ ਜਿਹੜਾ ਇਹ ਬੰਬਾਂ ਵਾਲਾ ਬਿਆਨ ਦਿੱਤਾ ਸੀ ਉਹਦੇ ਤੇ ਥੋੜਾ ਬਹੁਤਾ ਇਹਨਾਂ ਨੇ ਧਿਆਨ ਦਿੱਤਾ ਹੈ ਵੀ ਸ਼ਾਇਦ ਪੰਜਾਬ ਦੇ ਲੋਕ ਕਹਿਣ ਬੱਲੇ ਬੱਲੇ, ਐਡਾ ਸਖਤ ਮੁੱਖ ਮੰਤਰੀ ਜਿਹਨੂੰ ਇੰਟੈਲੀਜੈਂਸ ਤੋਂ ਬਿਨਾਂ ਹੀ ਪਤਾ ਸੀ ਵੀ ਬੰਬ ਇੱਥੇ ਪਏ ਨੇ, ਇੰਨੇ ਚੱਲ ਗਏ ਆ, ਤੇ ਜਦੋਂ ਬਣ ਗਿਆ ਤਾਂ ਕੰਟਰੋਲ ਕਰ ਲੂ। ਇਹ ਨਹੀਂ ਪਤਾ ਵੀ ਅੱਤਵਾਦ ਨੂੰ ਪੈਦਾ ਕਰਨ ਵਾਲੀ ਇਹ ਕਾਂਗਰਸ ਪਾਰਟੀ ਹੈ। ਮੈਂ ਬਹੁਤ ਵਾਰੀ ਕਿਹਾ, ਇੱਕ ਵਾਰੀ ਨਹੀਂ ਕਿਹਾ। ਆ ਜਿਹੜਾ ਟਕਸਾਲੀ ਲਾਣਾ, ਭਿੰਡਰਾਂ ਵਾਲੇ ਦਾ ਲੁੰਗ ਲਾਣਾ ਇਕੱਠਾ ਹੋਇਆ ਸੀ ਨਾ, ਇਹ ਸਾਰਾ ਕਾਂਗਰਸ ਨੇ ਪੈਦਾ ਕੀਤਾ ਸੀ, ਇਹ ਸੱਚਾਈ ਹੈ। ਤੇ ਹੁਣ ਇਹ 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 ਉਹ ਬੰਦੇ ਨੇ ਜਿਨ੍ਹਾਂ ਨੇ ਕਾਂਗਰਸ ਦਾ ਬੇੜਾ ਵੀ ਗਰਕ ਕਰ ਦੇਣਾ ਆਹ ਦੋ ਕੁ ਮਹੀਨੇ ਦੇ ਵਿੱਚ ਗੱਲਾਂ ਬਾਤਾਂ ਕਰਕੇ। ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰਾਹ ਹੈ ਮੁੱਖ ਮੰਤਰੀ ਬਣਨ ਵਾਸਤੇ ਉਹ ਵੀ ਪੱਧਰਾ ਕਰ ਦੇਣਾ। ਇਹ ਗੱਲ ਮੇਰੀ ਲਿਖ ਲਿਓ ਅੱਜ, ਬਸ ਇੰਨੀ ਗੱਲ ਹੀ ਕਹਿਣੀ ਸੀ। ਕਿਹੜੇ ਬੰਬ ਜਨਾਬ, ਕਿਹੜਾ ਮੁੱਖ ਮੰਤਰੀ ਜਨਾਬ? ਤੁਸੀਂ ਰਾਜੇ ਵੜਿੰਗ ਨੂੰ ਜਾਣਦੇ ਨਹੀਂ। ਰਾਜਾ ਵੜਿੰਗ ਕੀ ਕਹਿੰਦਾ ਸੀ? ਕਹਿੰਦਾ ਰੰਧਾਵਾ ਸਾਹਿਬ, ਬਾਜਵਾ ਸਾਹਿਬ, ਤੁਹਾਡੀ ਉਮਰ ਤਾਂ ਹੁਣ ਲੱਗੀ ਹੋਈ ਹੈ, ਜਾਣੀ ਕਿ ਤੁਸੀਂ ਤਾਂ ਮਰਨ ਵਾਲੇ ਹੋ, ਧਰਮਰਾਜ ਕੋਲੇ ਜਾਣ ਵਾਲੇ ਹੋ। ਜਿਹੜਾ ਬੰਦਾ ਇਹ ਕਹਿ ਸਕਦਾ ਨਾ, ਉਹ ਖੁਸ਼ ਹੋਊਗਾ ਵੀ ਬਾਜਵਾ ਸਾਹਿਬ ਮੁੱਖ ਮੰਤਰੀ ਬਣਨ? ਉਹ ਤਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਵੇਲੇ ਲੋਕਾਂ ਨੂੰ ਕਹਿੰਦਾ ਫਿਰਦਾ ਸੀ, ਕਹਿੰਦਾ ਆਸ ਰੱਖਿਓ ਮੁੱਖ ਮੰਤਰੀ ਮੈਂ ਬਣਨਾ, ਮੇਰੇ ਘਰ ਵਾਲੀ ਬੀਬਾ ਅੰਮ੍ਰਿਤਾ ਵੜਿੰਗ ਜਿਹੜੀ ਹੈ ਨਾ, ਉਹ ਗ੍ਰਹਿ ਮੰਤਰੀ ਹੋਊਗੀ। ਉਹ ਤਾਂ ਆਪਣੀ ਕੁੜੀ ਦੀ ਵੀ ਤਿਆਰੀ ਕਰਵਾਈ ਜਾਂਦਾ, ਪਤਾ ਤੁਹਾਨੂੰ ਇਸ ਗੱਲ ਦੀ? ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਉਹਦੀ ਬੇਟੀ ਕੰਪੇਨ ਕਰਦੀ ਰਹੀ ਆ। ਕਿੱਥੇ ਫਿਰਦੇ ਹੋ ਬਾਜਵਾ ਸਾਹਿਬ ਭੁਲੇਖੇ ਵਿੱਚ? ਆਪਣੇ ਪੱਪੂ ਨੂੰ, ਰਾਹੁਲ ਗਾਂਧੀ ਨੂੰ ਜਾ ਕੇ ਸਮਝਾ ਲਓ, ਜਿਹੜਾ ਤੁਹਾਡਾ ਇੰਚਾਰਜ ਲਾਇਆ ਨਾ ਪੰਜਾਬ ਦਾ, ਉਹਨੂੰ ਵੀ ਮਾੜੀ ਮੋਟੀ ਕਨਸੋ ਦੇ ਦਿਓ ਜੇ ਬਚਣਾ ਤੇ। ਨਹੀਂ ਇਹ ਜਿਹੜੀ ਮੇਰੀ ਗੱਲਬਾਤ ਹੈ ਨਾ, ਭਵਿੱਖਬਾਣੀ ਨਹੀਂ ਹੈਗੀ, ਇਹ ਗਰਾਊਂਡ ਲੈਵਲ ਤੋਂ ਜਿਹੜੀ ਰਿਪੋਰਟ ਮਿਲ ਰਹੀ ਹੈ ਉਹ ਗੱਲ ਕਰ ਰਿਹਾ। ਸੁਖਬੀਰ ਬਾਦਲ ਦਾ ਰਾਹ ਪੱਧਰਾ ਹੋ ਚੁੱਕਾ ਹੈ, ਤੁਸੀਂ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।